ਪ੍ਰੋਗਰਾਮ ਕੀ ਹੈ ਵੀ ਹਜੇ ਝੋਨਾ ਮੰਡੀਆਂ 'ਚ ਪਿਆ। ਮੇਰਾ ਖਿਆਲ ਹੈ ਮਾਨਸਾ ਜ਼ਿਲ੍ਹੇ ਦੇ ਵਿੱਚ ਤਿੰਨ ਕੁ ਹਜ਼ਾਰ ਗੱਟਾ ਮਤਲਬ ਪੰਜ ਛੇ ਮੰਡੀਆਂ ਦੇ ਵਿੱਚ ਪਿਆ ਗਾ। ਅਸੀਂ ਪਰਸੋਂ ਡੀਸੀ ਦੇ ਜੇ ਕਹਿ ਦਈਏ ਕੋਠੀ ਦਾ ਘਿਰਾਓ ਕੀਤਾ ਸੀਗਾ, ਚੇਤਾਵਨੀ ਦਿੱਤੀ ਸੀ ਵੀ ਜੇ ਨਾ ਚੱਕਿਆ ਤਾਂ ਧਰਨਾ ਲਗਾਤਾਰ ਚਲਾਵਾਂਗੇ। ਅੱਜ ਅਸੀਂ ਤੜਕੇ ਆ ਕੇ ਤੇ ਸੱਤ ਵਜੇ ਬਹਿ ਗਏ ਤੇ ਹਜੇ ਤੱਕ ਅਧਿਕਾਰੀ ਕਹੀ ਜਾਂਦੇ ਨੇ ਵੀ ਤਿੰਨ ਵਜੇ ਨੂੰ ਕੰਮ ਨਿਬੇੜ ਦਾਂਗੇ। ਅਸੀਂ ਉਦੋਂ ਜਾਵਾਂਗੇ ਉਹਦੇ ਘਰੇ ਜਦੋਂ ਝੋਨਾ ਦਾਣਾ ਦਾਣਾ ਤੁਲ ਗਿਆ। ਨਹੀਂ ਓਨਾ ਚਿਰ ਸੰਯੁਕਤ ਕਿਸਾਨ ਮੋਰਚੇ ਜਿੰਨੀਆਂ ਵੀ ਜਥੇਬੰਦੀਆਂ ਸਾਰੀਆਂ ਹਾਜ਼ਰ ਨੇ ਤੇ ਲਗਾਤਾਰ ਬੈਠਾਂਗੇ ਤੇ ਬੈਠ ਕੇ ਆਪਦੇ ਮਸਲੇ ਨੂੰ ਹੱਲ ਕਰਾਵਾਂਗੇ। ਮੇਰਾ ਖਿਆਲ ਹੈ ਸਾਨੂੰ ਸਮਝ ਨਹੀਂ ਆ ਰਹੀ ਹੁਣ ਜਿਹੜੇ ਕਿਸਾਨ ਨੇ ਪਛੇਤੀ ਜੀਰੀ ਬੀਜੀ ਹੈ, ਪਹਿਲਾਂ ਉਹਨੇ ਮੱਕ ਬੀਜਿਆ, ਪਸ਼ੂਆਂ ਵਾਸਤੇ ਅਚਾਰ ਪਾਉਣਾ, ਚਲੋ ਲੇਟ ਹੋ ਗਈ ਥੋੜ੍ਹੀ ਘਣੀ, ਅਸੀਂ ਉਹਦੇ ਵੀ ਹੱਕ 'ਚ ਨਹੀਂ ਕੋਈ ਬਾਹਰੋਂ ਲਿਆ ਕੇ ਇੱਥੇ ਝੋਨਾ ਵੇਚੇ। ਸਗੋਂ ਝੋਨਾ ਬਾਹਰੋਂ ਇੱਥੋਂ ਦੀ ਅਫਸਰਸ਼ਾਹੀ ਨੇ, ਸੈਲਰ ਮਾਲਕਾਂ ਨੇ, ਆੜ੍ਹਤੀਆਂ ਨੇ, ਆ ਖਾਸ ਕਰਕੇ ਲੀਡਰਾਂ ਨੇ ਝੋਨੇ 'ਤੇ ਲਿਆ ਕੇ ਬਲੈਕ ਕੀਤੀ ਆ। ਪੰਜ ਸੌ ਰੁਪਇਆ ਕੁਇੰਟਲ ਆ ਗਿਆ, ਉਹਨੂੰ ਯੂਪੀ ਚੋਂ ਲਿਆਂਦਾ, ਰਾਜਸਥਾਨ ਚੋਂ ਲਿਆਂਦਾ, ਬਿਹਾਰ ਚੋਂ ਲਿਆਂਦਾ। ਉਹ ਅਰਜੁਨ ਪੰਜਾਬ ਦੇ ਚਾਰ ਜ਼ਿਲ੍ਹਿਆਂ ਦਾ ਝੋਨਾ ਮਾਰੀ ਗਿਆ ਸੀਗਾ ਤੇ ਵੀਹ ਮਣ ਕਿੱਲੇ ਦਾ ਊਂ ਘੱਟ ਨਿਕਲਿਆ, ਤੇ ਜੇ ਨਾ ਵੀਹ ਮਣ ਘੱਟ ਨਿਕਲਦਾ ਫੇਰ ਇਹਨਾਂ ਨਾਲ ਕੀ ਬਣਦੀ? ਪਰ ਉਹ ਬਾਹਰੋਂ ਲਿਆ ਕੇ ਸੈਲਰ ਭਰ ਲਏ ਨੇ ਤੇ ਇਸ ਕਰਕੇ ਇਸ ਗੱਲ ਦੀ ਨਿੰਦਿਆ ਕਰਦਾ। ਦਾਣਾ ਦਾਣਾ ਝੋਨੇ ਦਾ ਚੱਕਿਆ ਜਾਵੇ। ਅੱਜ ਤਿੰਨ ਵਜੇ ਤੱਕ ਦੇਖਦੇ ਨਹੀਂ, ਫਿਰ ਅਗਲਾ ਐਕਸ਼ਨ ਕਰਾਂਗੇ। ਤਿੰਨ ਵਜੇ ਨੂੰ ਨਾ ਨਿਬੇੜਿਆ ਕੰਮ, ਫਿਰ ਕੋਈ ਨਾ ਕੋਈ ਐਕਸ਼ਨ ਕਰੂਗਾ ਮੋਰਚਾ।